ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਫਾਰਮ 'ਚ ਬਾਈ ਵੀਡੀਓ ਬਣਾ ਰਹੇ ਆ, ਫਾਰਮ ਆ ਵੀਰ ਦਾ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਜੀ।
ਹਾਂਜੀ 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 ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਗੁਰਵਿੰਦਰ ਸਿੰਘ, ਪਿੰਡ ਜੈਮਲ ਸਿੰਘ ਵਾਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਬਾਈ ਆਪਾਂ ਨੂੰ ਇੱਧਰ ਸੰਧੂਆਂ ਰਾਈਆ ਪੈ ਜਾਂਦਾ, ਇੱਧਰ ਤਪਾ ਨੇੜੇ ਆ ਤੇ ਆਲੀ ਕੇ ਨੇੜੇ ਆ।
ਠੀਕ ਆ ਬਾਈ। ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਸਤਾਨਵੇਂ ਸੱਤ ਸਤਾਨਵੇਂ ਜ਼ੀਰੋ ਚਾਲੀ ਪੱਚੀ।
ਠੀਕ ਆ ਬਾਈ। ਬਾਈ ਜਿਹੜੀ ਇਹ ਬੈਡ ਤੇ ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਸੂੰਦੀ ਆ ਬਾਈ, ਮੂੰਹੋਂ ਹਜੇ ਦੋ ਦੰਦ ਚੱਕਦੀ ਆ।
ਮੂੰਹੋਂ ਦੋ ਦੰਦ ਚੱਕਦੀ ਆ।
ਹਾਂ ਹਾਂ।
ਕਦੋਂ ਸੂਈ ਆ ਬਾਈ?
ਇਹ ਬਾਈ ਸਤਾਈ ਤਰੀਕ ਨੂੰ ਸੂਈ ਆ।
ਸਤਾਈ ਨੂੰ, ਅੱਜ ਤੀਹ ਹੋ ਗਈ ਨਾ।
ਹਾਂਜੀ।
ਠੀਕ ਆ ਬਾਈ। ਬੱਚਾ ਕੀ ਆ?
ਬੱਚਾ ਮਗਰ ਬਾਈ ਬੱਛਾ ਗਾ।
ਬੱਚਾ ਬਾਈ।
ਹਾਂ।
ਤੇ ਕਿੰਨਾ ਬੋਲਾ ਰੈਡੀ ਆ ਹੁਣ?
ਬੋਲਾ ਹੁਣ ਬਾਈ ਬਾਰਾਂ ਤੋਂ ਤੇਰਾਂ ਕਿਲੋ ਬੋਲਾ ਰੈਡੀ ਆ ਹੁਣ।
ਨੈਟ ਤਿਆਰ ਆ ਬਾਈ?
ਹਾਂ, ਜਮਾ ਨੈਟ ਤਿਆਰ ਆ, ਭਾਵੇਂ ਦੋ ਡੰਗ ਤਿੰਨ ਡੰਗ ਕੋਈ ਤੋਲ ਕੇ ਲੈ ਜਾਏ, ਕੋਈ ਚੱਕਰ ਨੀ।
ਬਹੁਤ ਠੀਕ ਆ ਬਾਈ। ਆਰਡਰ ਕਮਾਲ ਦਾ, ਗਿੱਠ ਲੇਵਾ ਮੂੰਹ ਨੂੰ ਆ, ਨੇੜੇ ਤੋਂ ਚੈੱਕ ਕਰ ਲਓ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਖੋਲਿਓ ਬਾਈ, ਤੋੜ ਕੇ ਦਿਖਾਇਓ।
ਚੋਣ ਚੂਣ ਨੂੰ ਬਾਈ ਜਮਾ ਪੂਰੀ ਫੁੱਲ ਠੰਡੀ ਹੈਗੀ, ਠੀਕ ਹੈ ਨਾ।
ਠੀਕ ਆ। ਚਵਾਈ ਚੁਈ ਬਾਈ ਕਹਿੰਦਾ ਫੁੱਲ ਚੰਗੀ ਆ, ਕੱਦ ਬੈੱਡ ਚੰਗਾ, ਸੂਈ ਸਵਾਈ, ਬੱਚਾ ਮਗਰ ਬਾਈ ਬੱਚਾ।
ਹਜੇ ਹੁਣ ਦੰਦ ਛਿੱਟੇ ਹੋਏ ਨੇ ਦੋ।
ਠੀਕ ਆ ਬਾਈ। ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ, ਟੋਆ ਟੋਆ ਚੰਗਾ ਪੈਂਦਾ। ਜਰਸੀ ਨਾ ਕਰਾਓ ਸਨਾ।
ਹਾਂਜੀ ਹਾਂਜੀ।
ਹੂੰ, ਤੋਰਾ ਤਾਰਾ ਗਰਮਾਈ ਦਾ ਚੰਗਾ ਗਾ ਬਾਈ। ਕੱਦ ਵੱਡ ਵੀ ਚੰਗਾ, ਚਵਾਈ ਚੁਈ ਬਾਈ ਕਹਿੰਦਾ ਨੰਬਰ ਵਨ ਆ। ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਇਹ ਦੰਦ ਵੀ ਦਿਖਾਇਆ ਮੈਂ ਦੇਖੋ।
ਹੂੰ, ਦਿਖਾ ਦੋ ਬਾਈ, ਕੋਈ ਚੱਕਰ ਨਹੀਂ। ਥੋੜਾ ਧੱਕਾ ਕਰਦੀ, ਕੋਈ ਚੱਕਰ ਨੀ।
ਬੱਚੇ ਦਾ ਕਰਕੇ ਕਰਦੀ ਆ।
ਹੂੰ, ਤੇ ਮੁੱਲ ਕੀ ਇਹਦਾ ਜਾਇਜ਼ ਆ ਭਰਾ?
ਮੁੱਲ ਬਾਈ ਇਹਦਾ ਪਚਵੰਜਾ ਹਜ਼ਾਰ ਦਾ ਮੁੱਲ ਆ।
ਮਾਨਤਾਨ ਹੋ ਜੀ ਬਾਈ?
ਹਾਂ, ਮਾਨਤਾਨ ਹੋ ਗਈ।
ਠੀਕ ਆ, ਪਚਵੰਜਾ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬਲ, ਸੁਨੱਖੀ, ਆਰਡਰ ਕਮਾਲ ਦਾ ਹਨਾ। ਥਣ ਬਹੁਤ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ ਲੈ, ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ। ਚੋਣ ਬੜਾ ਚੰਗਾ ਯਾਰ, ਠੰਡੀ ਠੁੰਡੀ ਪੂਰੀ ਆ ਬਈ, ਚਾਰੇ ਥਣ ਨਿਕਲਵੇਂ ਆ ਪੂਰੇ ਗੈਪ ਤੇ, ਫੇਸ ਵੀ ਚੰਗਾ, ਚੰਗੀ ਆ ਬੜ, ਸੁਨੱਖੀ ਆ ਬਈ। ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।